ਕਣਕ ਪਚਵੰਜਾ ਸੱਠ ਦਿਨ ਦੀ ਹੋ ਗਈ, ਪੀਲੀ ਹੈ ਤੇ ਉਹਦੇ ਵਿੱਚ ਜਿਹੜਾ ਵਾਧਾ ਨਹੀਂ ਹੋ ਰਿਹਾ। ਵੈਸੇ ਉਹ ਸਪਰੇਆਂ ਦੇ ਵਿੱਚ ਤਾਂ ਲੇਟ ਨੇ ਜਿਹੜੀ ਆਪਾਂ ਪਹਿਲਾਂ ਦੱਸੀ ਸੀ, ਪਰ ਉਹਨਾਂ ਦੇ ਨਾਲ ਵੀ ਜਿਹੜੀ ਹੈਗੀ ਆ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਇਹਦੇ ਵੀਡੀਓ ਦੇ ਵਿੱਚ ਉਹਨਾਂ ਨੂੰ ਨੁਕਤਾ ਕੋਈ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਤੇ ਆਪਦਾ ਸਵਾਲ, ਸੁਝਾਅ ਜਾਂ ਕੋਈ ਤਜਰਬਾ ਹੋਵੇ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਵੀਡੀਓ ਕਿਰਪਾ ਕਰਕੇ ਪੂਰੀ ਸੁਣ ਲਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸੋ ਕਿਸਾਨ ਵੀਰੋ, ਕਣਕ ਦੇ ਪੀਲੇਪਨ ਦੇ ਕਾਰਨ ਦੀ ਜੇ ਆਪਾਂ ਗੱਲ ਕਰੀਏ, ਕਈ ਕਾਰਨ ਹੁੰਦੇ ਆ। ਖੁਰਾਕੀ ਤੱਤਾਂ ਦੀ ਘਾਟ ਵੀ ਹੋ ਸਕਦੀ ਹੈ, ਕਈ ਵਾਰ ਮੌਸਮ ਖਰਾਬ ਹੁੰਦਾ ਉਹਦੇ ਨਾਲ ਵੀ ਹੋ ਸਕਦਾ, ਪਾਣੀ ਦੀ ਘੱਟ ਨਿਕਾਸੀ ਖੇਤ ਦੇ ਵਿੱਚ ਹੋਣ ਕਾਰਨ ਪਾਣੀ ਲਗਾਤਾਰ ਖੜਾ ਰਵੇ ਉਹਦੇ ਨਾਲ ਵੀ ਪੀਲਾਪਣ ਹੋ ਜਾਂਦਾ, ਜਾਂ ਅਲਟਰਨੇਰੀਆ ਤੇ ਡਰੈਚਸਲੈਰਾ ਉੱਲੀਆਂ ਦਾ ਹਮਲਾ ਖਰਾਬ ਮੌਸਮ ਦੇ ਵਿੱਚ ਹੋ ਜਾਂਦਾ, ਜਾਂ ਆਪਾਂ ਸਮੇਂ ਸਿਰ ਉੱਲੀ ਨਾਸ਼ਕ ਦੀ ਸਪਰੇਅ ਨਾ ਕਰੀਏ ਉਹਦੇ ਨਾਲ ਵੀ ਕਣਕ ਦੀ ਫਸਲ ਤੇ ਉੱਲੀਆਂ ਦਾ ਹਮਲਾ ਹੋ ਜਾਂਦਾ। ਆਮ ਤੌਰ ਤੇ ਇਹ 'ਚ ਕੀ ਹੁੰਦਾ, ਪੱਤੇ, ਸਾਰਾ ਪੱਤਾ ਪੀਲਾ ਹੋ ਸਕਦਾ ਜਾਂ ਪੱਤਿਆਂ ਦੀਆਂ ਨੋਕਾਂ ਉਹ ਪੀਲੀਆਂ ਹੋ ਸਕਦੀਆਂ ਨੇ। ਮਗਰੋਂ ਜਿਹੜੇ ਪੱਤਿਆਂ ਤੇ ਚਟਾਕ ਧੱਬੇ, ਦਾਗ ਧੱਬੇ ਪੈ ਜਾਂਦੇ ਆ, ਫਸਲ ਆ ਜਿਹੜੀ ਵੱਧਦੀ ਨਹੀਂ ਹੈ ਤੇ ਇਹਦੇ ਵਿੱਚ ਕਈ ਵਾਰ ਬੂਟੇ ਵੀ ਸੁੱਕਣੇ ਸ਼ੁਰੂ ਹੋ ਜਾਂਦੇ ਆ, ਕਈ ਵਾਰ ਦੋਗੀਆਂ 'ਚ ਫਸਲ ਦਬ ਜਾਂਦੀ ਹੈ। ਜ਼ਿੰਕ ਦੀ ਘਾਟ ਕਈ ਵਾਰ ਫਸਲ ਦੇ ਵਿੱਚ ਆ ਜਾਏ ਤਾਂ ਵੀ ਜਿਹੜੀ ਫਸਲ ਵੱਧਦੀ ਨਹੀਂ, ਦੋਗੀਆਂ ਝਾੜੀਦਾਰ ਜਿਹੜੇ ਹੈਗੇ ਬੂਟੇ ਬਣ ਜਾਂਦੇ ਆ, ਫਸਲ ਦਾ ਫਟਾਰਾ ਨਹੀਂ ਹੁੰਦਾ ਹੈਗਾ। ਮੈਗਨੀਜ਼ ਦੀ ਘਾਟ ਦੇ ਵਿੱਚ ਵੀ ਐਂ ਆ ਜਿਹੜੇ ਹੈਗੇ ਆ ਪੱਤਿਆਂ ਤੇ ਸਲੇਟੀ ਰੰਗ ਦੇ ਧੱਬੇ ਪੈਂਦੇ ਆ, ਉਦੋਂ ਬਾਅਦ ਜਿਹੜੀਆਂ ਲੰਬੀਆਂ ਧਾਰੀਆਂ ਪੈ ਜਾਂਦੀਆਂ, ਪੱਤੇ ਕਿਨਾਰਿਆਂ ਤੋਂ ਸੁੱਕਣ ਲੱਗ ਪੈਂਦੇ ਆ, ਬੂਟੇ ਸੁੱਕ ਜਾਂਦੇ ਆ ਦੋਗੀਆਂ ਦੇ ਵਿੱਚ। ਤੇ ਜ਼ਿੰਕ ਦੇ ਵਿੱਚ ਵੀ ਜਿਹੜਾ ਹੈਗਾ ਦੋਗੀਆਂ 'ਚ ਹੀ ਦਬਦੀ ਆ ਫਸਲ, ਪੱਤੇ ਲੱਕ ਜਿਹੜਾ ਹੈਗਾ ਵਿਚਕਾਰੋਂ ਟੁੱਟ ਜਾਂਦੇ ਆ। ਨਵੇਂ ਪੱਤਿਆਂ ਤੇ ਪੀਲਾਪਣ, ਕਈ ਵਾਰੀ ਨੋਕਾਂ ਪੀਲੀਆਂ ਹੋ ਜਾਂਦੀਆਂ, ਉਹ ਕਈ ਵਾਰ ਸਲਫਰ ਦੀ ਘਾਟ ਵੀ ਹੋ ਸਕਦੀ ਹੈ। ਜਦ ਕਿ ਜੇ ਪੁਰਾਣੇ ਪੱਤਿਆਂ ਤੇ ਤੁਹਾਨੂੰ ਘਾਟ ਨਜ਼ਰ ਆਉਂਦੀ ਹੈ ਤਾਂ ਉਹ ਨਾਈਟ੍ਰੋਜਨ ਦੀ ਘਾਟ ਹੋ ਸਕਦੀ ਹੈ। ਸੋ ਇਹਨੂੰ ਆਪਾਂ ਠੀਕ ਕਿਸ ਤਰ੍ਹਾਂ ਕਰਨਾ? ਸੋ ਕਈ ਵਾਰ ਕਿਸਾਨ ਵੀਰਾਂ ਨੇ ਜਿਹੜਾ ਹੈਗਾ, ਮੈਂ ਪਹਿਲਾਂ ਵੀਡੀਓ ਇੱਕ ਡਿਟੇਲ 'ਚ ਪਾਈ ਸੀਗੀ ਕਿ ਇਹ ਜਿਹੜੇ ਤੁਹਾਨੂੰ ਕਾਰਨ ਫਸਲ ਪੀਲਾਪਣ ਨਜ਼ਰ ਆਉਂਦਾ ਨਾ, ਇੱਕ ਤਾਂ ਆਪਾਂ ਜਦੋਂ ਫਸਲ ਪਾਣੀ ਲਾਉਣਾ ਪਹਿਲਾਂ ਉਦੋਂ ਆਪਾਂ ਮੈਗਨੀਜ਼ ਸਲਫੇਟ ਦੇ ਨਾਲ ਡੇਢ ਕਿਲੋ ਯੂਰੀਆ, ਇੱਕ ਕਿਲੋ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਤੇ ਇੱਕ ਕਿਲੋ ਡੇਢ ਕਿਲੋ ਯੂਰੀਆ ਉਹਦੀ ਆਪਾਂ ਸਪਰੇਅ ਕਰਨੀ ਕਿੱਲੇ ਮਗਰ ਸਵਾ ਸੌ ਲੀਟਰ ਡੇਢ ਸੌ ਲੀਟਰ ਪਾਣੀ ਪਾ ਕੇ ਜਿਹੜੀ ਉਹਦੀ ਸਪਰੇਅ ਕਰਕੇ ਉਹ ਤੋਂ ਬਾਅਦ ਪਾਣੀ ਲਾਉਣਾ। ਕਈ ਕਿਸਾਨ ਵੀਰਾਂ ਨੇ ਉਦੋਂ ਸਪਰੇਅ ਨਹੀਂ ਕੀਤੀ, ਬਾਅਦ ਚੋਂ ਜਿਹੜੀ ਹੈਗੀ ਸਪਰੇਅ ਇੱਕ ਹੋਰ ਦੱਸੀ ਸੀਗੀ, ਉਹਦੇ ਬਾਰੇ ਮੈਂ ਦੱਸਦਾ। ਕਈ ਵਾਰ ਜਿਹੜੇ ਹੈਗੇ ਨਦੀਨ ਨਾਸ਼ਕ ਜਦੋਂ ਆਪਾਂ ਸਪਰੇਅ ਕਰਦੇ ਉਹਦੇ ਵਿੱਚ ਗਲਤ ਤਰੀਕਾ, ਜਿਹਦੇ ਵਿੱਚ ਕੱਟ ਵਾਲੀ ਨੋਜ਼ਲ ਨਾ ਵਰਤਣੀ, ਜਾਂ ਆਪਾਂ ਜਿਹੜਾ ਹੈਗਾ ਪਾਣੀ ਪੂਰਾ ਨਹੀਂ ਲਾਉਂਦੇ, ਜਾਂ ਦੋ ਤਿੰਨ ਜਿਹੜੇ ਹੈਗੇ ਉੱਲੀ ਆਪਣੇ ਨਦੀਨ ਨਾਸ਼ਕ ਆਪਾਂ ਮਿਕਸ ਕਰਕੇ ਆਪਦੇ ਤੌਰ ਤੇ ਟੈਂਕ ਮਿਕਸ ਕਰਕੇ ਕਰ ਦਿੰਦੇ। ਮੇਨ ਹੁੰਦਾ ਜਿਹੜੇ ਨੋਜ਼ਲ ਨਹੀਂ ਕੱਟ ਵਾਲੀ ਵਰਤਦੇ, ਜਿਹਦੇ ਨਾਲ ਪਾਣੀ ਨਹੀਂ ਪੂਰਾ ਲੱਗਦਾ ਤੇ ਦੌਗੀਆਂ ਦੇ ਵਿੱਚ ਜਿਹੜਾ ਹੈਗਾ ਇੱਕ ਦੂਜੀ ਸਪਰੇਅ ਜਿਹੜੀ ਓਵਰਲੈਪ ਹੋ ਜਾਂਦੀ ਹੈ, ਦੁਬਾਰਾ ਦੁਬਾਰਾ ਸਪਰੇਅ ਪੈ ਜਾਂਦੀ, ਉਹਦੇ ਨਾਲ ਤੌੜੀਆਂ ਦੇ ਵਿੱਚ ਕਣਕ ਦੀ ਫਸਲ ਦਬ ਜਾਂਦੀ, ਖਰਾਬ ਹੋ ਜਾਂਦੀ ਹੈ। ਕਈ ਵਾਰ ਕਿਸਾਨ ਵੀਰਾਂ ਨੇ ਕੀ ਕੀਤਾ, ਪਾਣੀ ਲਾਉਣ ਤੋਂ ਪਹਿਲਾਂ ਹੀ ਜਿਹੜੇ ਹੈਗੇ ਗੈਰ ਸਿਫਾਰਸ਼, ਜਿਨ੍ਹਾਂ ਦੀ ਪਾਣੀ ਤੋਂ ਪਹਿਲਾਂ ਨਹੀਂ ਸਿਫਾਰਸ਼, ਉਦਾਹਰਨ ਦੇ ਤੌਰ ਤੇ ਐਟਲਾਂਟਿਸ ਹੈ ਜਾਂ ਆਪਾਂ ਹੋਰ ਕੋਈ ਐਕਸਲ ਹੈ ਜਾਂ ਸ਼ਗਨ ਇੱਕੀ ਗਿਆਰਾਂ, ਕਈ ਵਾਰ ਪਾਣੀ ਲਾਉਣ ਤੋਂ ਪਹਿਲਾਂ ਕਿਸਾਨ ਵੀਰ ਸਪਰੇਅ ਕਰਦੇ, ਉਹਦੇ ਨਾਲ ਵੀ ਜਿਹੜਾ ਹੈਗਾ ਫਸਲ ਆ ਉਹ ਖਰਾਬ ਹੋ ਜਾਂਦੀ ਹੈ।
ਸੋ ਇਹਦੇ ਵਿੱਚ ਆਪਾਂ ਕਰਨਾ ਕੀ ਹੈ, ਇਹ ਸਾਰੇ ਜਿਹੜੇ ਪੀਲੇਪਣ ਦੇ ਕਾਰਨ ਕੀ ਹੁੰਦੇ ਆ, ਇਹ ਵਿੱਚ ਚਾਹੇ ਆਪਾਂ ਖੁਰਾਕੀ ਤੱਤਾਂ ਦੀ ਘਾਟ ਲਾ ਲਈਏ, ਖਰਾਬ ਮੌਸਮ ਹੈ, ਜਾਂ ਪਾਣੀ ਦੀ ਘੱਟ ਨਿਕਾਸੀ, ਜਾਂ ਉੱਲੀਆਂ ਦਾ ਹਮਲਾ ਹੁੰਦਾ, ਜਾਂ ਕਈ ਵਾਰ ਨਦੀਨ ਨਾਸ਼ਕ ਆਪਾਂ ਵੱਧ ਘੱਟ ਜਿਹੜਾ ਹੈਗਾ ਜ਼ਿਆਦਾ ਗੈਰ ਸਿਫਾਰਸ਼ੀ ਨਦੀਨ ਨਾਸ਼ਕ ਜਾਂ ਆਪਦੇ ਤੌਰ ਤੇ ਟੈਂਕ ਮਿਕਸ ਜਾਂ ਨੋਜ਼ਲ ਵਾਲੀ ਜਿਹੜੀ ਕੱਟ ਵਾਲੀ ਨੋਜ਼ਲ ਨਹੀਂ ਵਰਤੀ, ਉਹਦੇ ਨਾਲ ਕੀ ਹੁੰਦਾ, ਆਮ ਤੌਰ ਤੇ ਬੂਟਿਆਂ ਦੇ ਵਿੱਚ ਕਲੋਰੋਫਿਲ ਕੰਟੈਂਟ ਦੀ ਘਾਟ ਆਉਂਦੀ, ਮੇਨ ਤਾਂ ਪੀਲਾਪਣ ਦੇ ਕਾਰਨ ਹੁੰਦਾ, ਤੇ ਪਲੱਸ ਪ੍ਰੋਟੀਨ ਕੰਟੈਂਟ, ਇਹਨਾਂ ਦੀ ਘਾਟ ਆ ਜਾਂਦੀ ਹੈ। ਉਹਦੇ ਵਾਸਤੇ ਮੈਂ ਸਪਰੇਅ ਦੀ ਸਿਫਾਰਸ਼ ਕੀਤੀ ਸੀਗੀ, ਜਿਹੜੀ ਕਿ ਬਹੁਤ ਹੀ ਵਧੀਆ ਸਪਰੇਅ ਹੈ, ਜਿਹਦੇ ਨਾਲ ਕਲੋਰੋਫਿਲ ਕੰਟੈਂਟ ਪੂਰਾ ਹੁੰਦਾ, ਤੱਤਾਂ ਦੀ ਘਾਟ ਪੂਰੀ ਹੋਵੇ। ਆਮ ਤੌਰ ਤੇ ਕਈ ਵਾਰ ਕਿਸਾਨ ਵੀਰਾਂ ਨੂੰ ਜਿਹੜੀ ਨਿਸ਼ਾਨੀਆਂ ਨਹੀਂ ਵੱਖ-ਵੱਖ ਤੱਤਾਂ ਦੀਆਂ ਪਤਾ ਲੱਗਦੀਆਂ, ਭਾਵੇਂ ਕਿ ਪਹਿਲਾਂ ਵੀਡੀਓ ਦੇ ਵਿੱਚ ਡਿਟੇਲ 'ਚ ਮੈਂ ਜਾਣਕਾਰੀਆਂ ਸਾਂਝੀਆਂ ਕਰ ਚੁੱਕਿਆ, ਕਈ ਵਾਰ ਨਿਸ਼ਾਨੀ ਦਾ ਨਹੀਂ ਪਤਾ ਲੱਗਦਾ। ਇਹ ਇੱਕ ਸਪਰੇਅ ਇਹੋ ਜਿਹੀ ਹੈ ਜਿਹੜੀ ਆਪਾਂ ਹਫ਼ਤੇ ਹਫ਼ਤੇ ਤੇ ਦਸ ਦਸ ਦਿਨ ਤੇ ਜੇ ਆਪਣੀ ਕਣਕ ਜਿਹੜੀ ਹੈਗੀ ਹੈ ਵੱਧ ਦਬੀ ਹੋਈ ਆ, ਤਾਂ ਘੱਟੋ ਘੱਟ ਦੋ ਤੋਂ ਤਿੰਨ ਸਪਰੇਆਂ ਤੁਸੀਂ ਕਰ ਦਿਓ, ਕਣਕ ਦੀ ਫਸਲ ਬੜੀ ਵਧੀਆ ਹੋ ਜਾਊਗੀ। ਕਈ ਕਿਸਾਨ ਵੀਰਾਂ ਨੇ ਪਚਵੰਜਾ ਦਿਨ ਦੀ ਜਾਂ ਸੱਠ ਦਿਨ ਦੀ ਕਣਕ ਹੋ ਗਈ, ਉਹਨਾਂ ਦੇ ਜਿਹੜੇ ਸਵਾਲ ਆਉਂਦੇ ਕਿ ਸਾਡੀ ਕਣਕ ਦਾ ਫਟਾਰਾ ਨਹੀਂ ਹੋਇਆ ਤੇ ਅਸੀਂ ਹੁਣ ਸਪਰੇਅ ਕੀਤੀ ਆ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਘੱਟੋ ਘੱਟ ਦੋ ਤੋਂ ਤਿੰਨ ਸਪਰੇਆਂ ਕਰੋ। ਸਪਰੇਅ ਕੀ ਹੈ? ਇੱਕ ਕਿਲੋ ਆਪਾਂ ਮੈਂਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਲੈਣੀ, ਇੱਕ ਕਿਲੋ zinc sulfate ਇੱਕੀ ਪਰਸੈਂਟ। ਜੇ ਇੱਕੀ ਪਰਸੈਂਟ zinc sulfate ਨਹੀਂ ਹੈ ਤਾਂ ਆਪਾਂ ਜਿਹੜੀ ਤੇਤੀ ਪਰਸੈਂਟ zinc sulfate ਆ ਉਹ ਆਪਾਂ ਸੱਤ ਸੌ ਗ੍ਰਾਮ ਪ੍ਰਤੀ ਏਕੜ ਵਰਤ ਸਕਦੇ ਹਾਂ। ਅੱਧਾ ਕਿਲੋ ਜਿਹੜਾ ਹੈਗਾ ਅਣਬੁਝਿਆ ਚੂਨਾ, ਜਿਹਨੂੰ ਆਪਾਂ ਡਲੇ ਵਾਲੀ ਕਲੀ ਕਹਿ ਦਿੰਦੇ ਆ, ਉਹ ਤੁਸੀਂ ਅੱਧਾ ਕਿਲੋ ਕਲੀ ਨੂੰ ਸ਼ਾਮ ਨੂੰ ਇੱਕ ਕਿੱਲੇ ਮਗਰ ਅੱਧਾ ਕਿਲੋ ਕਲੀ ਵਰਤਣੀ। ਉਹਨੂੰ ਆਪਾਂ ਪਾਣੀ 'ਚ ਇੱਕ ਏਕੜ ਮਗਰ ਦਸ ਤੋਂ ਪੰਦਰਾਂ ਲੀਟਰ ਪਾਣੀ ਦੇ ਵਿੱਚ ਤੁਸੀਂ ਉਹਨੂੰ ਪਿਆਉ ਸਕਦੇ ਆ। ਸਵੇਰ ਨੂੰ ਉਹਦਾ ਫਿਲਟਰ ਕੀਤਾ ਪਾਣੀ ਵਰਤਣਾ ਹਰੇਕ ਸਪਰੇਅ ਪੰਪ ਦੇ ਵਿੱਚ ਦੋ ਦੋ ਤਿੰਨ ਤਿੰਨ ਲੀਟਰ ਕਰਕੇ, ਤੇ ਨਾਲ ਇੱਕ ਤੋਂ ਡੇਢ ਕਿਲੋ ਯੂਰੀਆ। ਇਹ ਤੁਸੀਂ ਸਪਰੇਅ ਜਿਹੜੇ ਕਿਸਾਨ ਵੀਰੇ ਨੇ ਵਰਤੀ ਆ, ਉਹਨਾਂ ਦਾ ਜਿਹੜਾ ਹੈਗਾ ਫੀਡਬੈਕ ਬੜਾ ਵਧੀਆ ਹੈ, ਬਹੁਤ ਵਧੀਆ ਰਿਜ਼ਲਟ ਉਹਨਾਂ ਨੂੰ ਮਿਲਿਆ। ਤਾਂ ਤੁਸੀਂ ਜਿਹੜੀ ਹੈਗੀ ਆ ਇਹ ਸਪਰੇਅ ਜਿੱਥੇ ਵੀ ਤੁਹਾਡੀ ਫਸਲ ਦੇ ਵਿੱਚ ਪੀਲਾਪਣ ਨਜ਼ਰ ਆਉਂਦਾ ਹੈ, ਫਸਲ ਆ ਜਿਹੜੀ ਦੋਗੀਆਂ ਦੇ ਵਿੱਚ ਦਬਦੀ ਆ, ਉਹਦੇ ਵਿੱਚ ਤੁਸੀਂ ਇੱਕ ਸਪਰੇਅ ਇਹ, ਉਦੋਂ ਬਾਅਦ ਦੂਜੀ ਸਪਰੇਅ ਹਫ਼ਤੇ ਬਾਅਦ ਤੇ ਤੀਜੀ ਸਪਰੇਅ ਜਿਹੜੀ ਹੈਗੀ ਅੱਠ ਤੋਂ ਨੌ ਦਸ ਦਿਨ ਬਾਅਦ ਜਿਹੜੀ ਹੈਗੀ ਹੈ, ਦੋ ਸਪਰੇਆਂ ਘੱਟੋ ਘੱਟ ਕਰੋ। ਜੇ ਤਿੰਨ ਸਪਰੇਆਂ ਕਰ ਦੋ, ਫਸਲ ਤੁਹਾਡੀ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤਿੰਨ ਸਪਰੇਆਂ ਕਰੋਗੇ ਤਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਜਿਹੜਾ ਹੈਗਾ। ਵੀਹ ਕੁ ਦਿਨ ਚ ਤਿੰਨ ਸਪਰੇਆਂ ਤੁਸੀਂ ਸੱਤ ਸੱਤ ਦਿਨ ਦੇ ਗੈਪ ਤੇ ਜਿਹੜਾ ਕਰਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲੂਗਾ। ਫਸਲ ਆ ਜਿਹੜੀ ਉਹ ਪੀਲਾਪਣ ਬਿਲਕੁਲ ਦੂਰ ਹੋ ਜਾਊਗਾ, ਚਾਹੇ ਕੋਈ ਵੀ ਸਮੱਸਿਆ ਹੋਵੇ, ਕਿਉਂਕਿ ਇਹਦੇ ਵਿੱਚ ਮੈਂਗਨੀਜ਼ ਸਲਫੇਟ ਹੈ, ਉਹਦੇ ਵਿੱਚ ਮੈਂਗਨੀਜ਼ ਵੀ ਹੈ, ਸਲਫਰ ਵੀ ਹੈ, zinc sulfate ਵੀ, ਜ਼ਿੰਕ ਵੀ ਹੈ, ਸਲਫਰ ਵੀ ਹੈ। ਯੂਰੀਆ ਪਾਉਣੀ ਹੈ, ਉਹਦੇ ਵਿੱਚ ਨਾਈਟ੍ਰੋਜਨ ਕੰਟੈਂਟ ਆ, ਪਲੱਸ ਉਹ ਜਿਹੜੀ ਫਸਲ ਆ ਇਹਦੀ ਸਪਰੇਅ ਦੀ ਐਫੀਸ਼ੀਐਂਸੀ ਵਧਾਉਂਦੀ ਹੈ। ਤੇ ਜਿਹੜਾ ਆਪਾਂ ਅਣਬੁਝੇ ਚੂਨੇ ਦਾ ਪਾਣੀ, ਕਲੀ ਦਾ ਪਾਣੀ ਵਰਤਣਾ, ਉਹ ਜਿਹੜੀ zinc sulfate ਦੀ ਐਸਿਡਿਟੀ ਉਹਨੂੰ ਜਿਹੜਾ ਨਿਊਟਰਲ ਕਰਨ ਵਾਸਤੇ ਉਹ ਆਪਾਂ ਵਰਤਦੇ ਆ। ਇਹਨਾਂ ਦਾ ਕੀ ਕੰਮ ਹੈ? ਇਹ ਤੱਤਾਂ ਨੇ ਜਿਹੜਾ ਕਲੋਰੋਫਿਲ ਕੰਟੈਂਟ ਵਧਾਉਣਾ ਨਾ, ਪ੍ਰੋਟੀਨ ਕੰਟੈਂਟ ਜਿਹੜਾ ਨਾਈਟ੍ਰੋਜਨ ਉਹ ਇਨਕਰੀਜ਼ ਕਰਦਾ, ਪਲੱਸ ਜਿਹੜੀ ਤੱਤਾਂ ਦੀ ਇਹਨਾਂ ਚੋਂ ਕਿਸੇ ਦੀ ਵੀ ਘਾਟ ਹੋਈ, ਚਾਹੇ ਸਲਫਰ ਦੀ ਹੈ, ਜ਼ਿੰਕ ਦੀ ਹੈ ਜਾਂ ਮੈਂਗਨੀਜ਼ ਦੀ, ਉਹ ਪੂਰੀ ਕਰ ਦੇਣੀ ਹੈ, ਜਾਂ ਨਾਈਟ੍ਰੋਜਨ ਦੀ ਹੈ।
ਸੋ ਇਹ ਸਪਰੇਅ ਤੁਸੀਂ ਜ਼ਰੂਰ ਕਰਨੀ ਹੈ। ਕੋਈ ਕਿਸਾਨ ਵੀਰ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦੀ ਸਪਰੇਅ ਦੀ ਪੁੱਛਦੇ, ਉਹ ਆਪਾਂ ਅਜੇ ਨਹੀਂ ਕਰਨੀ ਕਿਸਾਨ ਵੀਰੋ, ਉਹ ਜਦੋਂ ਸਮਾਂ ਆਊਗਾ ਵੀਡੀਓ ਆਪਾਂ ਡਿਟੇਲ ਚ ਪਾਵਾਂਗੇ, ਉਹ ਆਪਾਂ ਗੋਭ ਦੇ ਸਮੇਂ ਨੇੜੇ ਜਾ ਕੇ ਕਰਨੀ ਹੈ। ਜੇ ਤੁਹਾਡੇ ਉੱਲੀ ਰੋਗ ਦਾ ਹੋਣਾ, ਕਿਉਂਕਿ ਮੈਂ ਹੁਣ ਆਪਾਂ ਫਸਲ ਆ ਜਿਹੜੀ ਉਹ ਜਨਵਰੀ ਮਹੀਨਾ ਆ ਗਿਆ, ਡੇਲੀ ਫਸਲ ਚੈੱਕ ਕਰਦੇ ਰਹੋ, ਪੀਲੀ ਕੁੰਗੀ ਜਾਂ ਹੋਰ ਕਿਸੇ ਉੱਲੀ ਦਾ ਹਮਲਾ ਆਉਂਦਾ ਤਾਂ ਜਿਹੜਾ ਤੁਰੰਤ ਉੱਲੀ ਨਾਸ਼ਕ ਆ ਜਿਹੜਾ ਉਹਦੇ ਵਿੱਚ ਤੁਸੀਂ ਸਪਰੇਅ ਕਰ ਸਕਦੇ ਆ, ਤਾਂ ਕਿ ਜਿਹੜਾ ਫਸਲ ਆਪਣੀ ਠੀਕ ਠਾਕ ਰਵੇ। ਹੋਰ ਤੁਹਾਡਾ ਹੋਰ ਸਵਾਲ ਆ, ਕੋਈ ਸੁਝਾਅ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸਾਂਝੀ ਕਰ ਦਿਆ ਕਰੋ ਤਾਂ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਵੀਰ ਆਪਣੇ ਨਾਲ ਜੁੜਨ, ਉਹਨਾਂ ਨੂੰ ਜਾਣਕਾਰੀ ਵੱਧ ਤੋਂ ਵੱਧ ਮਿਲਦੀ।